ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦਾ। ਦੇਖੋ ਮੀਂਹ ਬਹੁਤ ਪੈ ਰਿਹਾ ਤੇ ਬਹੁਤ ਮੁਸ਼ਕਲ ਨਾਲ ਮੈਂ ਇੱਥੇ ਤੱਕ ਸੂਲਰ ਤੱਕ ਪਹੁੰਚਿਆ। ਬਾਈ ਮੈਨੂੰ ਲੈ ਕੇ ਆਇਆ ਇੱਥੇ ਤੇ ਇੱਥੇ ਆਪਣੇ ਦੋਸਤ ਆਪਾਂ ਨੂੰ ਲੈ ਕੇ ਆ ਰਹੇ ਨੇ। ਬਾਈ ਦੀ ਗੱਡੀ ਦੀ ਵਰਕਸ਼ਾਪ ਆ। ਆਹ ਦੇਖੋ, ਆਹ ਸ਼੍ਰੀ ਗਣੇਸ਼ ਤੇ ਆਪਣਾ ਭਰਾ ਇਹ, ਤੇ ਇਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਾਈ ਨੂੰ, ਕੰਮ ਬਹੁਤ ਵਧੀਆ ਕਰਦਾ ਗੱਡੀਆਂ ਦਾ ਇਹ। ਲੋ ਜੀ ਦੋਸਤ ਆਪਣੇ ਆ ਗਏ ਆਪਾਂ ਨੂੰ ਲੈਣ, ਮੀਂਹ ਬਹੁਤ ਪੈ ਰਿਹਾ ਤੇ ਆਪਾਂ ਚੱਲੇ ਹੁਣ ਪਲਾਟ ਨੂੰ। ਉੱਥੇ ਹੈਗਾ ਅੱਜ ਆਪਣਾ ਧਰਨਾ ਤੇ ਬਹੁਤ ਜ਼ਰੂਰੀ ਦਾ ਪਹੁੰਚਣਾ, ਬਹੁਤ ਮੁਸ਼ਕਲਾਂ ਚ ਨੂੰ ਨਿਕਲ ਕੇ ਆਇਆ ਮੈਂ।
ਅਰੇ ਕੋਈ ਉਹਦੀ ਬਣਾਈ ਜਾਂਦਾ।
ਆ ਚਾਰਾ ਕਟੱਪਾ ਬਾਹੂਬਲੀ ਫਿਲਮ ਵਾਲਾ ਦੇਖੋ ਜੀ, ਆਹ ਦੇਖੋ।
ਉਹ ਨਾ ਹਟ ਜਾਓ, ਨਾ ਨਾ
ਟੈਂਟ ਲੱਗਿਆ ਜੀ ਲਾਣ, ਧਰਨਾ ਜਾਰੀ ਆ।
ਰਾਜੂ ਉਰੇ ਆ ਜਾ, ਰਾਜੂ ਉਰੇ ਆ ਜਾ, ਉਰੇ ਆ ਜਾ।
ਆਹ ਸਾਡੇ ਪ੍ਰਧਾਨ ਸਾਹਿਬ ਖੜੇ ਨੇ ਜੀ, ਆਹ ਦੇਖੋ।
ਨਵਾਂ ਲਿਆ ਫੋਨ ਫਿਰ।
ਇਹ ਰਾਸ਼ੀ ਲੈਣੀ ਹੈ।
ਪਲਾਂਟ ਦਾ ਠੀਕ ਹੈ ਨਾ, ਤੇ ਉਹ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ।
ਦੱਸੋ ਯੂਨੀਅਨ ਆਹ ਚੀਜ਼ ਦਾ ਕੀ ਹੱਲ ਕੱਢ ਲਿਆ ਹੁਣ?
ਹਾਂ, ਸੁਣ ਲੈ ਹੁਣ, ਦੋਨੋਂ ਪਾਸੇ ਮਸਲੇ ਦੇਖੋ ਨਾ, ਇੱਕ ਪਾਸੇ ਮਸਲਾ ਨਾ ਦੇਖੋ, ਕੱਲ ਨੂੰ ਫਿਰ ਅਫਸਰ ਸਾਨੂੰ
ਮੀਂਹ ਬਹੁਤ ਪੈ ਰਿਹਾ ਜੀ, ਆ ਦੇਖੋ।
ਕਰਤਾ ਸਵਾਗਤ ਇੰਦਰ ਦੇਵਤਾ ਨੇ ਕਰਤਾ ਹੈ। ਕੀ ਕਹਿਣਾ ਜੀ ਤੁਹਾਨੂੰ ਹੈ? ਤੇ ਭਾਈ ਆਪਣੀਆਂ ਜਿਹੜੀਆਂ ਪਲਾਂਟ ਪੱਧਰ ਦੀਆਂ ਮੰਗਾਂ ਸੀ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ, ਦੇਖੋ ਆ ਦੇਖੋ, ਆਹ ਬੱਦਲ ਦੇਖੋ ਉੱਪਰ। ਪਟਿਆਲੇ ਪੰਜਾਬ, ਉਹ ਦੇਖੋ ਖੜੇ ਨੇ ਮਲੰਗ ਬੰਦੇ ਸਾਡੇ। ਅੱਜ ਦਾ ਧਰਨਾ ਕਿਵੇਂ ਰਿਹਾ?
ਬਹੁਤ ਵਧੀਆ ਰਿਹਾ ਧਰਨਾ, ਮੰਗਾਂ ਪੂਰੀਆਂ ਹੋ ਗਈਆਂ।
ਹਾਂਜੀ।
ਵਧੀਆ, ਨਜ਼ਾਰੇ
ਐਨ ਸਿਰੇ ਐਨ ਓਕੇ।
ਸਿਰੇ ਚਾਹ ਕਿੰਨੀ ਕੁ ਪੀਤੀ ਅੱਜ ਤੈਂ?
ਜਮਾ ਨਹੀਂ ਪਈ ਹੈਗੀ।
ਦੋ ਗਲਾਸ ਸਰ ਗਿਆ ਦੋ ਗਲਾਸਾਂ ਨਾਲ ਤੇਰਾ?
ਭੰਗ ਪੀ ਹੋਈ ਆ।
ਹਾਂ ਜੀ, ਹਾਂ ਵੀਰੇ।
ਹਾਂਜੀ, ਆਹ ਬਾਈ ਤੋਂ ਆਹ ਬਾਈ ਤੋਂ ਪੁੱਛਣਾ, ਬਾਈ ਕਿਵੇਂ ਰਿਹਾ ਧਰਨਾ ਅੱਜ? ਵਧੀਆ ਰਿਹਾ। ਮੈਨੂੰ ਤੂੰ ਠੰਡਾ ਜਿਹਾ ਲੱਗਦਾ ਯਾਰ, ਕਿ ਠੰਡ ਲੱਗ ਰਹੀ ਹੈ? ਇਹ ਠੰਡਾ ਜਿਹਾ ਲੱਗਦਾ ਯਾਰ। ਕਿਹਦੀ ਰਿਵਿਊ ਰਾਜਕੁਮਾਰ ਤੋਂ ਲੈਣੇ ਜੀ ਆਪਾਂ ਰਿਵਿਊ ਅੱਜ ਦਾ ਧਰਨੇ ਦਾ।
ਬਹੁਤ ਵਧੀਆ ਮੌਸਮ ਆ, ਮੀਂਹ ਪੈ ਰਿਹਾ ਦਗਾ ਦਗ, ਗੜੇ ਆਉਣ ਵਾਲੇ ਆਪਣੇ।
ਯਾਰ ਮੈਂ ਮੈਂ ਯਾਰ ਤੈਨੂੰ ਮੌਸਮ ਬਾਰੇ ਨਹੀਂ ਪੁੱਛਿਆ, ਮੈਂ ਤੈਨੂੰ ਅੱਜ ਦੇ ਧਰਨੇ ਬਾਰੇ ਪੁੱਛਿਆ ਬਾਈ।
ਚੱਲ ਚੱਲ ਅੰਦਰ ਚੱਲ।
ਧਰਨਾ
ਧਰਨਾ ਬਹੁਤ ਵਧੀਆ ਰਿਹਾ, ਵਧੀਆ ਸਭ ਕੁਝ ਨਿਬੜ ਗਿਆ। ਹੁਣ ਆਪਾਂ ਡਿਊਟੀ ਕਰਨ ਚੱਲੇ ਅੰਦਰ। ਚੱਲ ਟੀਨੂ ਬਾਜੀ ਨਾਲ।
ਆ ਟੀ ਟੀਟੂ ਜੀ ਵੀ ਚੱਲਿਆ ਨਾਲ। ਟੀਟੂ ਆ ਟੀਟੂ ਦੀ ਤਰੀ, ਟੀਟੂ ਦੀ ਤਰੀ ਇਹ ਬਣਦਾ ਵੈਸੇ ਬਲੌਗ 'ਚ।
ਟੀਟੂ ਨਹੀਂ, ਟੀਨੂ ਵਾਲਾ ਟੀਟੂ।
ਆਹ ਦੇਖੋ ਟੈਂਟ ਗਿਰ ਗਿਆ, ਮੀਂਹ ਬਹੁਤ ਜ਼ਿਆਦਾ। ਕੀ ਕਹੋਗੇ ਜੀ ਟੈਂਟ ਬਾਰੇ, ਕੀ ਕਹੋਗੇ ਟੈਂਟ ਬਾਰੇ?
ਟੈਂਟ ਦਾ ਕੋਈ ਕਸੂਰ ਨਹੀਂ ਹੈਗਾ।
ਟੈਂਟ ਦਾ ਕੀ ਕਸੂਰ ਆ ਭਾਜੀ?
ਹਾਂਜੀ, ਮੈਨੂੰ ਪੁੱਛੋ ਸਵਾਲ, ਮੈਨੂੰ ਕਰੋ ਸਵਾਲ।
ਇਹਨੂੰ ਕਰੋ ਜੀ।
ਆਹ ਸੈੱਟ ਪਾਊ ਸਾਡਾ ਬੰਦਾ ਇਹ, ਅੱਜ ਇਹਨੇ ਸੈੱਟ ਪਵਾ ਦੇਣਾ ਤਾਂ ਤੋਂ।
ਸ਼ੈੱਡ ਉਰੇ ਪਾ ਦੇਣਾ ਆਪਾਂ ਨੇ ਅਗਲੇ ਮੀਂਹ ਚ, ਤੁਹਾਨੂੰ ਸ਼ੈੱਡ ਜਿਹੜਾ ਬਣਾਵਾਂਗੇ ਇੱਥੇ ਬਹੁਤ ਵੀ ਸ਼ੈੱਡ ਪਾਵਾਂਗੇ ਆਪਣਾ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਆਹ ਸਾਡਾ ਲਾਡੀ ਫੋਰਮੈਨ। ਠੀਕ ਹੈ ਜੀ। ਬੰਟੀ ਨੇ ਬਹੁਤ ਮਿਹਨਤ ਕਰੀ ਅੱਜ ਟੈਂਟ ਕੱਢਣ ਵਾਸਤੇ, ਪਰ ਮਿਹਨਤ ਰਾਸ ਨਹੀਂ ਆਈ। ਆਹ ਦੇਖੋ,
ਉਹ ਮੈਡਮ ਥੱਲੇ ਖੜੀ, ਉਹਨੂੰ ਬੁਲਾ ਲਓ ਇੱਧਰ।
ਆਹ ਦੇਖੋ ਮੈਂ ਆਹ ਦੇਖੋ ਗੜੇ ਲੱਗੇ ਜੀ ਪੈਣ ਤੇ। ਆਹ ਦੇਖੋ, ਆਹ ਲਾਗੇ ਗੜੇ ਪੈਣ ਲੱਗੇ ਜੀ। ਬਹੁਤ ਹੀ ਤੇਜ਼ ਮੀਂਹ ਪੈ ਰਿਹਾ, ਬਹੁਤ ਹੀ ਖਤਰਨਾਕ ਮੀਂਹ। ਕਿਉਂ ਬੰਟੀ, ਕੀ ਵਿਚਾਰ ਆ ਮੀਂਹ ਬਾਰੇ?
ਬਹੁਤ ਤੇਜ਼ ਹੈ ਜੀ ਅੱਜ। ਇਹ ਚਾਰ ਦਿਨ ਨਹਾਉਂਦਾ ਨਹੀਂ ਹੁਣ, ਚਾਰ ਦਿਨ ਇਹਨੂੰ ਮੌਜ ਆ, ਹੁਣ ਨਹਾਉਂਦਾ ਨਹੀਂ, ਠੰਡ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਨਾ ਨਾ, ਮੈਂ ਤਾਂ ਹਾੜੀ ਜਿਹੜੀ ਨਹਾਉਂਦਾ ਨਹੀਂ।
ਹਾਂ,
ਇਹ ਪੀਤੇ ਨੇ ਸਾਡੇ। ਆ ਭੇਜੀ ਜੂ ਦਾੜੀ। ਆਂਟੀ ਚੱਕ ਕੇ ਲੈ ਜਾ ਓਏ, ਆਂਟੀ ਓਏ ਚੱਕ ਕੇ। ਗੜੇ ਪੈ ਰਿਹਾ, ਛਤਰੀ ਗਏ ਹੇਠਾਂ। ਅੱਜ ਕੋਈ ਗਾਏ ਨਹੀਂ ਖੜਾ, ਕੱਲੀ ਛਤਰੀ ਛਤਰੀ ਰਹਿ ਗਈ ਅੱਜ, ਕੱਲਾ ਗਾਏ ਕੇ ਰਹਿ ਗਿਆ।
ਇਹਦੇ ਵਿਚਾਰ ਸੁਣੇ ਜਾਣ ਬੰਦੇ ਦਾ, ਕਹਿੰਦੇ ਮੈਂ ਦੋ ਘੰਟੇ ਲਾ ਕੇ ਭੱਜੂ ਕਹਿੰਦਾ ਡਿਊਟੀ ਤੋਂ। ਆਹ ਬੰਦਾ ਬਹੁਤ ਖਤਰਨਾਕ ਆ ਇਹ।
ਦੋ ਘੰਟੇ ਲਾ ਕੇ ਗਿਆ।
ਇਹ ਅਜੀਤ ਅਖਬਾਰ ਨਾ। ਆਹ ਉਹ ਦੇਖੋ ਗੜੇ, ਗੜੇ, ਗੜੇ ਦੇਖੋ, ਗੜੇ, ਗੜੇ। ਆਹ ਦੇਖੋ ਗੜੇ, ਬਹੁਤ ਹੀ ਖਤਰਨਾਕ ਮੀਂਹ, ਬਹੁਤ ਹੀ ਜ਼ਬਰਦਸਤ ਮੀਂਹ। ਆਹ ਦੇਖੋ ਮੀਂਹ, ਆਹ ਦੇਖੋ ਜੀ ਗੜੇ ਪੈ ਰਹੇ ਨੇ।
ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਆਮਰੀ ਦਾ ਉਹ ਪਾਣੀ ਲੱਗਿਆ ਮਾੜਾ ਹੁੰਦਾ।
ਦੋਸਤੋ, ਅੱਜ ਦਾ ਦਿਨ ਬਹੁਤ ਹੀ ਸੰਘਰਸ਼ ਭਰਿਆ ਰਿਹਾ। ਬਹੁਤ ਹੀ ਮੁਸ਼ਕਲ ਨਾਲ ਅੱਜ ਮੈਂ ਧਰਨੇ 'ਚ ਪਹੁੰਚਿਆ ਤੇ ਡਿਊਟੀ ਦੇ ਬਹੁਤ ਹੀ ਔਖੇ ਪਹੁੰਚੇ ਤੇ ਅੱਜ ਮੀਂਹ ਬਹੁਤ ਪੈ ਰਿਹਾ ਤਾਂ ਹੁਣ ਵੀ ਜਦੋਂ ਮੈਂ ਆਇਆ ਬਹੁਤ ਜ਼ਬਰਦਸਤ ਮੀਂਹ ਤਾ। ਚਲੋ ਕਿਸੇ ਤਰ੍ਹਾਂ ਮੈਂ ਆ ਗਿਆ ਕਿਸੇ ਤੋਂ ਲਿਫਟ ਲੈ ਕੇ ਘਰੇ, ਪਰ ਮੀਂਹ ਬਹੁਤ ਜ਼ਿਆਦਾ ਤਾਂ ਗੜੇ ਪਏ ਨੇ ਤੇ ਸੰਘਰਸ਼ ਭਰਿਆ ਧਰਨਾ ਦਾ ਅੱਜ, ਕਿਉਂ ਮੀਂਹ 'ਚ ਉੱਥੇ ਟੈਂਟ ਲੱਗਿਆ ਹੋਇਆ ਤਾ, ਟੈਂਟ ਵੀ ਸਾਡਾ ਡਿੱਗ ਗਿਆ ਦਾ ਮੀਂਹ ਦੇ ਕਾਰਨ, ਕਿ ਉੱਪਰੋਂ ਤਰਪਾਲ ਪਾਈ ਹੋਈ ਸੀ, ਤਰਪਾਲ ਪਾਣੀ ਨਾਲ ਭਰ ਗਈ ਤੇ ਉਹ ਡਿੱਗ ਗਈ। ਤੇ ਜ਼ਰੂਰ ਦੱਸਿਓ ਦੋਸਤੋ ਕਿ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।